ਬਹੁਤ ਵਧੀਆ ਸੀਜ਼ਨ ਰਿਹਾ ਜੀ, ਕਿਉਂਕਿ ਰੱਖੜੀ ਦਾ ਤਿਉਹਾਰ ਭੈਣ ਭਰਾਵਾਂ ਦਾ ਤਿਉਹਾਰ ਹੈ, ਜੋ ਰਲ ਮਿਲ ਕੇ ਭੈਣ ਭਰਾ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਨੇ ਤੇ ਆਪਣੇ ਜਿਹੜਾ ਉਹਨਾਂ ਦੀ ਰਕਸ਼ਾ ਲਈ ਆਪਣੇ ਕਹਿੰਦੇ ਕਿ ਸਾਡੀ ਰਕਸ਼ਾ ਸਾਡੇ ਬ੍ਰਦਰ ਕਰਨ, ਉਹਨਾਂ ਦੀ ਕਾਮਨਾ ਮੰਗਦੀਆਂ।
ਸੋਹਣੇ ਰੇਟ 'ਤੇ ਵੀ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਰਾਮ ਨਾਲ ਮਿਲ ਜਾਂਦੀਆਂ ਨੇ।
कि रेड नहीं लेना तो इसलिए ब्लू ले रहे हैं, ग्रीन ले रहे हैं, तो ये बहुत अच्छी बात है।
Viral Post India ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਿਮਰਨ ਮੱਟੂ ਤੇ ਸਾਹਿਬ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਤਿਉਹਾਰ ਜੋ ਭਰਾ ਅਤੇ ਭੈਣ ਦੀ ਪਵਿੱਤਰਤਾ ਨੂੰ ਦਰਸਾਉਂਦਾ ਹੈ, ਉਹ ਤਿਉਹਾਰ ਰੱਖੜੀ ਦਾ ਪਵਿੱਤਰ ਤਿਉਹਾਰ ਜੋ ਅੰਮ੍ਰਿਤਸਰ ਦੇ ਵਿੱਚ ਬੜੇ ਹੀ ਜੋਰਾਂ ਸ਼ੋਰਾਂ ਦੇ ਨਾਲ ਮਨਾਇਆ ਜਾਂਦਾ ਹੈ। ਸੋ ਅੱਜ ਅਸੀਂ ਪਹੁੰਚੇ ਹਾਂ IDH market Amritsar ਵਿਖੇ, ਜਿੱਥੇ ਕਿ ਅਸੀਂ ਦੇਖ ਸਕਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਰੱਖੜੀਆਂ ਜੋ ਹਨ ਉਹ ਭੈਣਾਂ ਵਾਸਤੇ ਅਤੇ ਭਰਾਵਾਂ ਵਾਸਤੇ ਆ ਚੁੱਕੀਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬਾਜ਼ਾਰ ਹੈ ਉਹ ਕਾਫੀ ਸੱਜਿਆ ਹੋਇਆ ਹੈ। ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਦੀਆਂ ਜੋ ਰੱਖੜੀਆਂ ਹਨ ਇਸ ਬਾਜ਼ਾਰ ਦੇ ਵਿੱਚ ਉਪਲਬਧ ਕਰ ਦਿੱਤੀਆਂ ਹਨ, ਤਾਂ ਕਿ ਭੈਣ ਅਤੇ ਭਰਾ ਇਸ ਤਿਉਹਾਰ ਨੂੰ ਬੜੇ ਪਿਆਰ ਦੇ ਨਾਲ ਮਨਾ ਸਕਣ। 38 ਨੰਬਰ ਦੁਕਾਨ IDH market ਦੇ ਬਾਹਰ ਅਸੀਂ ਖੜੇ ਹਾਂ ਤੇ ਦੇਖਦੇ ਹਾਂ ਕਿ ਕਾਫੀ ਕਰਾਊਡ ਇਸ ਦੁਕਾਨ ਦੇ ਉੱਤੇ ਤੁਸੀਂ ਵੇਖਣ ਨੂੰ ਤੁਹਾਨੂੰ ਮਿਲ ਸਕਦਾ ਹੈ। ਤੇ ਗੱਲ ਕਰਦੇ ਹਾਂ ਇੱਥੋਂ ਦੇ ਓਨਰ ਦੇ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਸੀਜ਼ਨ ਰਿਹਾ ਜੋ ਸਟਾਰਟਿੰਗ ਹੈ ਇਸ ਵਾਰ ਰੱਖੜੀਆਂ?
ਬਹੁਤ ਬਹੁਤ ਵਧੀਆ ਸੀਜ਼ਨ ਰਿਹਾ ਜੀ, ਕਿਉਂਕਿ ਰੱਖੜੀ ਦਾ ਤਿਉਹਾਰ ਭੈਣ ਭਰਾਵਾਂ ਦਾ ਤਿਉਹਾਰ ਹੈ, ਜੋ ਰਲ ਮਿਲ ਕੇ ਭੈਣ ਭਰਾ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਨੇ ਤੇ ਆਪਣੇ ਜਿਹੜਾ ਉਹਨਾਂ ਦੀ ਰਕਸ਼ਾ ਲਈ ਆਪਣੇ ਕਹਿੰਦੇ ਕਿ ਸਾਡੀ ਰਕਸ਼ਾ ਸਾਡੇ ਬ੍ਰਦਰ ਕਰਨ, ਉਹਨਾਂ ਦੀ ਕਾਮਨਾ ਮੰਗਦੀਆਂ।
ਤੇ ਕਿੰਨਾ ਕੁ ਗੈਦਰਿੰਗ ਹੈ ਤੇ ਲੋਕ ਕਿਸ ਤਰੀਕੇ ਦੀ ਚੀਜ਼ ਦੀ ਡਿਮਾਂਡ ਜੋ ਕਰ ਰਹੇ ਨੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ?
ਇੱਥੇ ਜੀ ਧਾਗੇ ਵਗੈਰਾ ਸਾਰੇ ਤਰ੍ਹਾਂ ਦੇ ਚੱਲ ਰਹੇ ਆ, ਚੰਦਨ ਦੇ ਧਾਗੇ ਵਗੈਰਾ ਆਏ ਹੋਏ ਨੇ, ਸਟੋਨ ਵਾਲੀਆਂ ਰੱਖੜੀਆਂ ਆਈਆਂ ਹੋਈਆਂ, ਫਿਰ ਬੱਚਿਆਂ ਲਈ ਡੋਰੀਮੋਨ, ਸਿੰਚੈਨ ਵਗੈਰਾ ਇਹੋ ਜਿਹੇ ਡਾਕੂ ਜਿਹੜੇ ਸੀਗੇ ਰੱਖੜੀਆਂ ਉਹ ਆਈਆਂ ਹੋਈਆਂ ਨਵੀਂ ਵੈਰਾਈਟੀ।
ਜ਼ਿਆਦਾ ਡਿਮਾਂਡ ਕਿਹੜੀ ਚੀਜ਼ ਦੀ, ਛੋਟੇ ਬੱਚਿਆਂ ਦੀ ਰੱਖੜੀ ਦੀ ਜਾਂ ਫਿਰ ਸਿਆਣਿਆਂ ਦੀ?
ਦੋਨੋਂ ਇਕੁਅਲ ਹੈਗੀਆਂ ਜੀ, ਕਿਉਂਕਿ ਬੱਚਿਆਂ ਨੂੰ ਤਾਂ ਰੱਖੜੀ ਉਹਨਾਂ ਦੀ ਅਲੱਗ ਹੈ ਤੇ ਬਾਕੀ ਵੱਡਿਆਂ ਦੀ ਰੱਖੜੀ 'ਚ ਬਹੁਤ ਸਾਰੀ ਵੈਰਾਈਟੀ, ਜਿਹਦੇ 'ਚ ਸਟੋਨ ਵਾਲੀ ਵੈਰਾਈਟੀ, ਚੰਦਨ ਦੀ ਵੈਰਾਈਟੀ, ਤੁਹਾਨੂੰ ਦੱਸਿਆ ਕਿ ਅੱਜ ਕੱਲ੍ਹ ਚਾਈਨੀਜ਼ ਵੈਰਾਈਟੀ ਵੀ ਆਈ ਹੈ, ਬਹੁਤ ਵਧੀਆ ਆਈਆਂ ਹੋਈਆਂ।
ਬੜਾ ਹੀ ਸ਼ੁਭ ਮੌਕਾ ਹੈ ਜੋ ਰੱਖੜੀ ਦਾ ਤਿਉਹਾਰ ਹੈ। ਇਸ ਤਿਉਹਾਰ ਦੇ ਉੱਤੇ ਤੁਸੀਂ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸਰ ਅਸੀਂ ਮੈਮ ਅਸੀਂ ਕਹਾਂਗੇ ਕਿ ਤਲਵਾਰ ਟਰੇਡਰ ਵੱਲੋਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਕਿ ਪੂਰੇ ਪੰਜਾਬ ਨੂੰ ਰੱਖੜੀ ਦੀਆਂ ਸ਼ੁਭ ਕਾਮਨਾਵਾਂ ਤੇ ਆਪਣੇ ਭੈਣ ਭਰਾਵਾਂ ਦਾ ਪਿਆਰ ਇਸ ਤਰ੍ਹਾਂ ਹੀ ਬਣਿਆ ਰਹੇ। ਤੇ ਸੋ ਭਰਾਵਾਂ ਨੂੰ ਵੀ ਚਾਹੀਦਾ ਕਿ ਭੈਣਾਂ ਨੂੰ ਵੀ ਚੰਗੀ ਤਰ੍ਹਾਂ ਇੱਜ਼ਤ ਮਾਨ ਦੇਣ, ਸਤਿਕਾਰ ਦੇਣ, ਤੇ ਭੈਣਾਂ ਨੂੰ ਵੀ ਚਾਹੀਦਾ ਆਪਣੇ ਭਰਾਵਾਂ ਦਾ, ਭਾਬੀਆਂ ਦਾ ਸਤਿਕਾਰ ਕਰਨ। ਸੋ ਅਸੀਂ ਫਿਰ ਮਾਰਕੀਟ IDH market ਸੰਪੂਰਨ ਵੱਲੋਂ ਰੱਖੜੀ ਦੀਆਂ ਸ਼ੁਭਕਾਮਨਾ ਦਿੰਦੇ ਹਾਂ ਜੀ।
ਤੇ ਤੁਸੀਂ ਦੇਖ ਸਕਦੇ ਹੋ ਜੋ IDH market ਹੈ ਉੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਰੱਖੜੀਆਂ ਜੋ ਹਨ ਉਹ ਬਾਜ਼ਾਰ ਦੇ ਵਿੱਚ ਆ ਚੁੱਕੀਆਂ ਹਨ। ਤੇ ਅਸੀਂ ਗੱਲ ਕਰਦੇ ਹਾਂ ਜੋ ਇੱਥੇ ਰੱਖੜੀਆਂ ਸੇਲ ਕਰ ਰਹੇ ਨੇ ਤੇ ਜਾਂ ਫਿਰ ਜਿਹੜੇ ਖਰੀਦ ਰਹੇ ਨੇ ਉਹਨਾਂ ਦੇ। ਵੀਰੇ, ਕਿੰਨੇ ਕੁ ਦਿਨ ਹੋ ਗਏ ਨੇ ਜਿਹੜੀ ਗਹਿਮਾ ਗਹਿਮੀ ਰੱਖੜੀਆਂ ਦੇ ਕਰਕੇ ਹੋ ਰਹੀ ਹੈ?
ਇੱਕ ਹਫ਼ਤੇ ਤੋਂ ਚੱਲ ਰਿਹਾ।
ਤੇ ਕਿੰਨਾ ਕੁ ਕਰਾਊਡ ਹੁੰਦਾ ਡੇਲੀ ਦੇ ਵਿੱਚ?
ਕਾਫੀ ਕਰਾਊਡ ਹੁੰਦਾ, ਤੁਸੀਂ ਆਪਣੇ ਸਾਹਮਣੇ ਦੇਖ ਸਕਦੇ ਹੋ, ਕਾਫੀ ਕਰਾਊਡ ਹੈ।
ਤੇ ਜਿਸ ਤਰ੍ਹਾਂ ਹਰ ਸੀਜ਼ਨ ਤੇ ਵੱਖਰੀ ਵੱਖਰੀ ਵੈਰਾਈਟੀ ਜੋ ਰੱਖੜੀ ਦੀ ਆਉਂਦੀ ਹੈ, ਇਸ ਵਾਰ ਕੁਝ ਅਲੱਗ ਆਇਆ ਹੈ?
ਹਾਂਜੀ। ਹਾਂਜੀ, ਬਿਲਕੁਲ, ਇਸ ਵਾਰ ਈਵਲ ਆਈ ਚੱਲ ਰਿਹਾ ਹੈ, ਭਾਬੀ ਅਤੇ ਭਰਾਵਾਂ ਦਾ ਕੰਬੋ ਸੈੱਟ ਚੱਲ ਰਿਹਾ ਹੈ। ਇਹ ਚੀਜ਼ ਇਸ ਟਾਈਮ ਜ਼ਿਆਦਾ ਡਿਮਾਂਡ 'ਚ ਹੈ।
ਤੇ ਤੁਸੀਂ ਕਲਾਇੰਟਸ ਨੂੰ ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਮੇਰੇ ਵੱਲੋਂ ਸਭ ਨੂੰ ਸ਼ੁਭਕਾਮਨਾ, ਭੈਣਾਂ ਅਤੇ ਭਰਾਵਾਂ ਨੂੰ ਸਭ ਨੂੰ ਰੱਖੜੀ ਦੇ ਬਹੁਤ ਬਹੁਤ ਸ਼ੁਭਕਾਮਨਾਵਾਂ।
ਤੁਸੀਂ ਰੱਖੜੀ ਲੈਣ ਵਾਸਤੇ ਆਏ ਹੋ ਤੇ ਕਿੰਨੇ ਸਾਲ ਹੋ ਗਏ ਨੇ ਇਸ ਮਾਰਕੀਟ ਦੇ ਵਿੱਚ ਤੁਸੀਂ ਰੱਖੜੀ ਖਰੀਦਦੇ ਹੋ?
Ma'am, I think we have already 25 years over here. So it is a very grateful to us to have to celebrate this occasion as a brother and sister. And so many variety. इस बार थोड़ा सा वहम था कि रेड नहीं लेना, तो इसलिए ब्लू ले रहे हैं, ग्रीन ले रहे हैं। तो ये बहुत अच्छी बात है कि अमृतसर जैसे शहर में रहकर हम ऐसा ये मौका मिलता है हमें।
ਤੁਸੀਂ ਆਪਣੇ ਵੱਲੋਂ ਜਿਹੜੇ ਅੰਮ੍ਰਿਤਸਰ ਦੇ ਨਿਵਾਸੀ ਹੈ ਉਹਨਾਂ ਨੂੰ ਰੱਖੜੀ ਦੀਆਂ ਸ਼ੁਭਕਾਮਨਾਵਾਂ।
हाँ जी, मेरी तरफ से हम हर एक भाई और बहन को बहुत बहुत मुबारकें और ऐसे ही हमेशा बहनें जो राखी बांधती जाएं और भाई जो है उनकी रक्षा करते जाएं।
ਧੰਨਵਾਦ। ਨਾਮ?
ਮੈਮ ਅਮਨਦੀਪ।
ਤੁਸੀਂ ਅੱਜ ਆਈਡੀਐਚ ਮਾਰਕੀਟ ਆਏ ਹੋ ਰੱਖੜੀਆਂ ਬਾਏ ਕਰਨ ਵਾਸਤੇ, ਕਿੰਨੇ ਸਾਲ ਹੋ ਗਏ ਤੁਹਾਨੂੰ ਖਰੀਦਦੇ ਨੂੰ?
ਹਾਂਜੀ। ਲੈਣ ਆਉਂਦਿਆਂ ਨੂੰ ਇੱਥੇ 2 ਸਾਲ।
2 ਸਾਲ ਹੋ ਗਏ।
ਹਾਂਜੀ।
ਕਿੰਨੀ ਕੁ ਵੈਰਾਈਟੀ ਜਿਹੜੀ ਤੁਹਾਨੂੰ ਇੱਥੇ ਮਿਲਦੀ ਹੈ ਤੇ ਕਿੰਨਾ ਕੁ ਵਧੀਆ ਲੱਗਦਾ ਇੱਥੇ ਆਉਣਾ?
ਬਹੁਤ ਸਾਰੀ ਵੈਰਾਈਟੀਜ਼ ਮਿਲ ਜਾਂਦੀ ਹੈ, not even ਰੱਖੜੀਆਂ, ਹੋਰ ਵੀ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਬਹੁਤ ਸੋਹਣੇ ਰੇਟ 'ਤੇ ਵੀ ਔਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਰਾਮ ਨਾਲ ਮਿਲ ਜਾਂਦੀਆਂ ਨੇ।
ਤੇ ਹੁਣ ਇਸ ਟਾਈਮ ਕੀ ਲੈਣਾ ਹੈ?
ਹੁਣ ਤਾਂ ਰੱਖੜੀਆਂ ਹੀ ਲੈਣ ਆਏ ਸੀ।
ਠੀਕ ਹੈ ਜੀ, ਧੰਨਵਾਦ। ਅਸੀਂ ਐਸੇ ਅੱਜ ਰੱਖੜੀ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਆਈਡੀਐਚ ਮਾਰਕੀਟ ਵਿਖੇ ਕਾਫੀ ਰੌਣਕ ਜੋ ਸਾਨੂੰ ਵੇਖਣ ਨੂੰ ਮਿਲੀ ਹੈ। ਪੱਤਰਕਾਰ ਸਾਹਿਬ ਸਿੰਘ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।